ਸੋਸ਼ਲ ਮੀਡੀਆ ਤੋਂ ਸਿੱਧਾ ਸਿਨੇਮੇ ਤੱਕ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਧੂਤੇ ਬਾਰੇ। ਧੂਤਾ ਉਹੀ ਧੂਤਾ ਜਿਹਨੂੰ ਪਿੰਡੀ ਵਾਲਾ ਧੂਤਾ ਕਹਿੰਦੇ ਆ, ਤੇ ਜਿਹਨੇ ਹਾਸੀ ਮਖੌਲ ਰਾਹੀਂ, ਆਪਣੀਆਂ ਵੀਡੀਓਜ਼ ਰਾਹੀਂ, ਆਪਣੇ ਜੋ ਰੀਲਸ ਪਾਉਂਦਾ ਸੀ ਉਹਦੇ ਰਾਹੀਂ ਸਾਰਿਆਂ ਦੇ ਢਿੱਡੀ ਪੀੜਾਂ ਵੀ ਪਾਈਆਂ ਤੇ ਸਾਰਿਆਂ ਦੇ ਦਿਲਾਂ 'ਚ ਇੱਕ ਖਾਸ ਜਗ੍ਹਾ ਵੀ ਬਣਾਈ। ਪਿੰਡਾਂ 'ਚੋਂ ਉੱਠ ਕੇ ਮਿਹਨਤਾਂ ਕੀਤੀਆਂ ਤੇ ਅੱਜ ਕਿਸ ਮੁਕਾਮ ਤੇ ਹੈ ਉਹ ਆਪਣੇ ਸਾਹਮਣੇ ਹੀ ਹੈ। ਇਸ ਕਰਕੇ ਮਿਹਨਤ ਹਮੇਸ਼ਾ ਜਾਰੀ ਰੱਖਣੀ ਚਾਹੀਦੀ ਹੈ। ਪਿੰਡਾਂ ਤੋਂ ਉੱਠ ਕੇ ਸਿੱਧਾ ਐਡੀ ਵੱਡੀ ਛਾਲ, ਪਰ ਇਹ ਐਡੀ ਵੱਡੀ ਛਾਲ ਇੱਕੋ ਦਮ ਨਹੀਂ ਵੱਜਦੀ ਹੁੰਦੀ। ਐਡੀ ਵੱਡੀ ਛਾਲ ਮਾਰਨ ਵਾਸਤੇ ਪਿੱਛੇ ਚਿਰਾਂ ਦੀਆਂ ਮਿਹਨਤਾਂ ਲੁਕੀਆਂ ਹੁੰਦੀਆਂ ਤੇ ਉਹਨਾਂ ਮਿਹਨਤਾਂ ਦਾ ਫਲ ਕਿਤੇ ਨਾ ਕਿਤੇ ਆਪਾਂ ਨੂੰ ਜ਼ਰੂਰ ਮਿਲਦਾ। ਅੱਜ ਉਹੀ ਮੁੰਡੇ ਦੀ ਆਪਾਂ ਇਸ ਵੀਡੀਓ 'ਚ ਗੱਲ ਕਰ ਰਹੇ ਹਾਂ ਜਿਹਨੂੰ ਆਪਾਂ ਧੂਤੇ ਦੇ ਕਰੈਕਟਰ ਦੇ ਨਾਂ ਤੋਂ ਜਾਣਦੇ ਹਾਂ, ਤੇ ਉਹੀ ਮੁੰਡਾ ਅੱਜ Ammy Virk, Gippy Grewal, ਨਿਮਰਤ ਖਹਿਰਾ ਤੇ ਸਰਗੁਣ ਮਹਿਤਾ ਦੀ ਫਿਲਮ 'ਚ ਨਜ਼ਰ ਆਉਣ ਵਾਲਾ ਹੈ। ਵੈਸੇ ਇੱਕ ਸੋਚਣ ਵਾਲੀ ਗੱਲ ਹੈ ਕਿ ਆਪਣੀ ਬੋਲੀ, ਆਪਣਾ ਸਟਾਈਲ ਜੋ ਵੀ ਹੋਵੇ, ਉਹ ਅੱਗੇ ਚੱਲ ਕੇ ਜਦੋਂ ਆਪਾਂ ਕਿਸੇ ਮੁਕਾਮ ਤੇ ਪਹੁੰਚਦੇ ਹਾਂ ਉਹ ਸਵੈਗ ਬਣ ਜਾਂਦਾ, ਤੇ ਉਹੀ ਧੂਤੇ ਦਾ ਅੱਜ ਸਵੈਗ ਬਣ ਚੁੱਕਿਆ। ਧੂਤੇ ਨੇ ਆਪਣੀਆਂ ਵੀਡੀਓਜ਼ ਹਾਸੀ ਮਖੌਲ ਵਾਲੀਆਂ ਸ਼ੁਰੂ ਕੀਤੀਆਂ ਸੀ। ਉਹ ਵੀਡੀਓ ਸ਼ਾਇਦ ਆਪਾਂ ਵੀ ਦੇਖੀ ਹੋਵੇ ਜਿਹਦੇ 'ਚ ਉਹ ਭਗਵੰਤ ਮਾਨ ਦੀ ਐਕਟਿੰਗ ਲਾਉਂਦਾ ਹੁੰਦਾ, ਤੇ ਉਹ ਵੀਡੀਓ ਆਪਣੇ ਪੂਰੇ ਪੰਜਾਬ 'ਚ ਕਿੰਨੀ ਪਸੰਦ ਕੀਤੀ ਗਈ। ਭਗਵੰਤ ਮਾਨ ਵੱਲੋਂ ਵੀ ਉਹ ਵੀਡੀਓ ਬੜੀ ਪਸੰਦ ਕੀਤੀ ਗਈ ਤੇ ਉਹ ਸਫ਼ਰ ਉਹਦਾ ਜਾਰੀ ਰਿਹਾ, ਤੇ ਅੱਗੇ ਚੱਲ ਕੇ ਅੱਜ ਉਹਨੂੰ ਜਿਹੜੀ ਫਿਲਮ ਮਿਲੀ ਹੈ ਉਹਦੇ 'ਚ ਧੂਤਾ ਇੱਕ ਕੋ ਸਟਾਰ ਦੀ ਭੂਮਿਕਾ ਨਿਭਾ ਰਿਹਾ ਹੈ। ਜਦੋਂ ਆਪਣੀ ਸ਼ੁਰੂਆਤ ਹੁੰਦੀ ਹੈ ਉਸ ਟਾਈਮ ਸਭ ਕੁਝ ਬੜੀ ਹੌਲੀ ਹੌਲੀ ਚੱਲਦਾ, ਤੇ ਜਦੋਂ ਆਪਾਂ ਹੌਲੀ ਹੌਲੀ ਚੱਲ ਕੇ ਮਿਹਨਤਾਂ ਕਰਕੇ ਕਿਸੇ ਇੱਕ ਮੁਕਾਮ ਤੇ ਪਹੁੰਚਦੇ ਹਾਂ ਉਦੋਂ ਆਪਣੀ ਥੋੜ੍ਹੀ ਜਿਹੀ ਕਹੀ ਹੋਈ ਗੱਲ ਵੀ ਵਾਇਰਲ ਹੋ ਜਾਂਦੀ ਹੈ। ਤੇ ਇਸੇ ਤਰੀਕੇ ਨਾਲ ਧੂਤੇ ਦੀ ਹੁਣ ਮਿਮਿਕਰੀ ਵਾਲੀ ਵੀਡੀਓ Ammy Virk ਤੇ ਗਿੱਪੀ ਗਰੇਵਾਲ ਨਾਲ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਤੇ ਕੁਝ ਕੁ ਘੰਟਿਆਂ 'ਚ ਹੀ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀ ਸੀ। ਸ਼ਾਇਦ ਤੁਸੀਂ ਵੀ ਉਹ ਵੀਡੀਓ ਦੇਖੀ ਹੋਵੇ, ਦੇਖੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਲੇਟੈਸਟ ਖਬਰ ਅੱਜ ਦੀ ਇਹ ਹੈ ਕਿ Dhuta Pindi Ala, ਜਿਹਨੂੰ ਧੂਤੇ ਦੇ ਨਾਂ ਤੋਂ ਆਪਾਂ ਜਾਣਦੇ ਹਾਂ, ਆਪਣੀ ਪਹਿਲੀ ਪੰਜਾਬੀ ਫਿਲਮ ਕਰਨ ਜਾ ਰਿਹਾ ਹੈ ਸਰਵਾਲਾ ਜੀ। ਜਿਵੇਂ ਕਿ ਵੀਡੀਓ 'ਚ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ Ammy Virk, Gippy Grewal, ਨਿਮਰਤ ਖਹਿਰਾ ਤੇ ਸਰਗੁਣ ਮਹਿਤਾ ਨਾਲ ਇੱਕ ਸਪੋਰਟਿੰਗ ਰੋਲ ਹੋਏਗਾ ਧੂਤੇ ਦਾ। ਤੇ ਤੁਸੀਂ ਕਿੰਨੇ ਕੁ ਐਕਸਾਈਟਿਡ ਹੋ ਧੂਤੇ ਨੂੰ ਪੰਜਾਬੀ ਫਿਲਮ ਸਰਵਾਲਾ ਜੀ 'ਚ ਦੇਖਣ ਲਈ, ਇਹ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਜੋ ਸਟੋਰੀ ਹੈ, ਰੀਅਲ ਲਾਈਫ ਸਟੋਰੀਜ਼ ਜੋ ਹੁੰਦੀ ਹੈ, ਜੋ ਆਪਾਂ ਫਿਲਮਾਂ 'ਚ ਦੇਖਦੇ ਹਾਂ, ਅੱਜ ਆਪਣੇ ਸਾਹਮਣੇ ਹੈ। ਇਹਨੂੰ ਆਪਾਂ ਇੱਕ ਮੋਟੀਵੇਸ਼ਨ ਵਾਂਗੂ ਹੀ ਲੈ ਸਕਦੇ ਹਾਂ, ਤੇ ਆਪਾਂ ਜੋ ਵੀ ਕੰਮ ਅੱਜ ਦੇ ਟਾਈਮ 'ਚ ਕਰ ਰਹੇ ਹਾਂ ਉਹਦੇ ਵਾਸਤੇ ਆਪਾਂ ਨੂੰ ਇਸ ਸਟੋਰੀ ਤੋਂ, ਧੂਤੇ ਦੀ ਸਟੋਰੀ ਤੋਂ ਇੱਕ ਮੋਟੀਵੇਸ਼ਨ ਮਿਲ ਸਕਦੀ ਹੈ। ਤਾਂ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਤੁਹਾਡੇ ਕੋਈ ਵੀ ਜੇ ਸੁਜੈਸ਼ਨ ਹੋਣ ਜਾਂ ਅਗਲੀ ਵੀਡੀਓ ਕਿਹੜੀ ਦੇਖਣਾ ਚਾਹੁੰਦੇ ਹੋ ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਐਂਟਰਟੇਨਮੈਂਟ ਦੀ ਅਪਡੇਟ ਨਾਲ।